ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਦਿਨ ਹੈਗਾ ਜੀ ਸੰਡੇ ਦਾ, ਮੱਝਾਂ ਬੰਨ੍ਹਦੇ ਆ, ਚਾਰ ਵੱਜ ਗਏ। ਜਿੰਨਾ ਚਿਰ ਮੈਂ ਬੋਲ ਨਹੀਂ ਮਾਰਦੀ, ਮਾਂ ਪਿਓ ਪੁੱਤ ਅੰਦਰ ਫੋਨ ਤੇ ਲੱਗੇ ਪਏ ਨੇ। ਮੈਂ ਇੱਧਰ ਸੂਟਾਂ ਦੀ ਸੈਟਿੰਗ ਕਰ ਰਹੀ ਤੀ ਤੇ ਜਿਹੜਾ ਮੇਰੇ ਅੱਜ ਸੂਟ ਪਾਇਆ ਹੈ ਜੀ, ਮੈਂ ਤੁਹਾਨੂੰ ਇਹਦੀ ਨਾਲ ਪਿਕ ਲਾਉਂਗੀ। ਇਹ ਕਾਟਨ ਬਰਬਰੀ ਦਾ ਸੂਟ ਰਹੇਗਾ ਇਸ ਤਰ੍ਹਾਂ ਦਾ। ਇਹਦੇ ਆਪਾਂ ਬਾਂਹ ਤੇ ਵੀ ਇਸ ਤਰ੍ਹਾਂ ਪੈਚ ਲਾ ਕੇ ਵਰਕ ਕੀਤਾ, ਇਹੀ ਵਰਕ ਤੁਹਾਨੂੰ ਘੇਰ ਤੇ ਮਿਲੂਗਾ। ਮੈਂ ਤੁਹਾਨੂੰ ਪੂਰੀ ਸੂਟ ਦੀ ਲੁੱਕ ਦਿਖਾ ਦਿੰਦੀ ਹਾਂ। ਦੇਖੋ, ਮੇਰਾ ਦੁਪੱਟਾ ਹੋਰ ਲੈ ਲਿਆ, ਮੈਂ ਮੱਝਾਂ ਖਿਲਾ ਕੇ ਲਿਆਉਣੀਆਂ ਨੇ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਦੁਪੱਟੇ ਇਹਦੇ, ਸੌਰੀ, ਘੇਰ ਤੇ ਵਰਕ ਮਿਲੂਗਾ ਤੇ ਬਾਂਹ ਤੇ। ਜੇ ਤੁਸੀਂ ਇਹੀ ਵਰਕ ਸਲਵਾਰ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਪਰ ਮੈਂ ਸਲਵਾਰ ਤੇ ਵਰਕ ਨਹੀਂ ਕਰਵਾਇਆ ਜੀ। ਇਹ ਮੈਂ ਬਣਾਇਆ ਜੀ ਕਾਟਨ ਬਰਬਰੀ ਤੇ। ਹੁਣ ਅੱਗੇ ਤੁਸੀਂ ਮੌਸਮ ਜਿਹੜਾ ਆ ਰਿਹਾ, ਉਹਦੇ ਵਿੱਚ ਤੁਸੀਂ ਜੇ ਇਹਨੂੰ ਥੋੜ੍ਹਾ ਜਿਹਾ ਹੋਰ ਸਸਤਾ ਕਰਨਾ ਹੈਗਾ ਤਾਂ ਤੁਸੀਂ ਜੋਰਜੱਟ ਤੇ ਕਰਾ ਲਓ। ਜੇ ਥੋੜ੍ਹਾ ਜਿਹਾ ਇਹਨੂੰ ਵਧੀਆ 'ਚ ਕਰਨਾ, ਹੋਰ ਥੋੜ੍ਹਾ ਜਿਹਾ ਵੀ ਪਾਰਟੀ ਵੀਅਰ ਬਣਾਉਣਾ, ਤਾਂ ਤੁਸੀਂ ਇਹਨੂੰ ਜ਼ਿਆਦਾ ਪਿਓਰ ਵਾਲੀ ਫੈਬਰਿਕ ਤੇ ਜਾ ਸਕਦੇ ਹੋ ਜਾਂ ਨੋਰਮਲ ਦੇ ਵਿੱਚ। ਇਹ ਮੈਂ ਬਰਬਰੀ ਕਾਟਨ ਤੇ ਬਣਾਇਆ, ਲਾਈਟ ਪਿੰਕ ਕਲਰ ਹੈ। ਬਾਕੀ ਤੁਸੀਂ ਭੈਣਾਂ ਜਿਵੇਂ ਦਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਮੱਝਾਂ ਖਿਲਾ ਲਈਏ ਉਹਨਾਂ ਨਾਲ, ਪਿੰਦਰ ਤੇ ਸਰਦਾਰ ਜੀ ਨਾਲ। ਦੇਖੀ, ਖਾ ਕੇ ਪਲੇਟਾਂ ਵੀ ਉੱਥੇ ਪਈਆਂ ਨੇ। ਚਲੋ ਮੈਂ ਖੋਲ ਕੇ ਲਿਆਓ, ਚਾਰ ਵੱਜ ਗਏ। ਆ ਜਾ, ਚੱਲ ਮੁੰਡੇ, ਉਹ ਫੜਾਈ ਇੰਦਰ ਕੌਲੀ ਪਲੇਟ। ਕੀ ਹੈ?
ਭੁਜੀਆ ਗਿੱਲਾ ਕਰਿਆ ਵਾ।
ਇਹ ਤਾਂ ਇੰਨਾ ਇੰਨਾ ਪਾ ਕੇ ਕਿਉਂ ਧਰਦੇ ਨੇ, ਤੂੰ ਖਾਣੀ ਨਹੀਂ। ਚੱਲ ਆ ਜਾ। ਆ ਪਰਦਾ ਜਿਹਾ ਇੰਨਾ ਮੂਹਰੇ ਕਿਉਂ ਕਰਦੇ ਨੇ ਹੋ? ਚਾਰ ਵੱਜ ਗਏ, ਮੈਸਾਂ ਦਾ ਟਾਈਮ ਹੋਇਆ ਪਿਆ। ਆਪ ਤਾਂ ਤੁਸੀਂ ਖਾ ਕੇ ਚੰਗੀ ਤਰ੍ਹਾਂ ਬ੍ਰੈਡ ਚਾਹ ਨਾਲ ਰੱਜ ਕੇ ਬਹਿ ਗਏ। ਲਓ ਜੀ, ਮੈਂ ਗਈ ਤੀ ਬਾਜ਼ਾਰ, ਸੈਫੀ ਨੂੰ ਪਾਣੀ ਪਾਉਣਾ ਭੁੱਲ ਗਏ, ਬ੍ਰੈਡ ਤਾਂ ਇਹਨੇ ਖਾ ਲਿਆ। ਪਿੰਦਰ ਆ ਜਾ, ਪਾਈ ਹੋਏ ਨੇ ਕੱਖ,
ਕੱਖ ਦਾ ਪਾਇਆ ਹੋਇਆ ਆਹ ਰਹਿ ਗਿਆ।
ਦਾਣਾ ਲਾਉਣ ਵਾਲਾ ਰਹਿੰਦਾ ਮਾੜਾ ਜਿਹਾ ਲੈ ਇੰਨੇ ਤਾਂ ਡੈਡੀ ਦਾਣਾ ਲਾਉ।
ਆਹ ਤਾਂ ਬਾਹਲੇ ਖੜੇ ਆ।
ਇਹ ਤਾਂ ਬਾਲੇ ਖਿਡਾਉਂਦੇ ਨੇ। ਚੱਲ ਰਹੀ ਹੈ। ਲਓ ਜੀ, ਮੈਂ ਤੁਹਾਨੂੰ ਆਪਣਾ ਸੂਟ ਦਿਖਾਵਾਂ। ਇਹ ਮੈਂ ਕਾਟਨ ਬਰਬਰੀ ਤੇ ਬਣਾਇਆ ਸਮਾਰ ਕੇ ਪ੍ਰੋਪਰ। ਇਹਦੇ ਨਾਲ ਇਸ ਤਰ੍ਹਾਂ ਦੀ ਜਿਵੇਂ ਕਾਟਨ ਬਰਬਰੀ ਦੇ ਸਟੱਫ ਦੇ ਵਿੱਚ ਥੋੜੀ ਹਨਾ ਚੈੱਕ ਜਿਹਾ ਬਣਿਆ ਹੋਇਆ ਸੀ, ਆਪਾਂ ਉਵੇਂ ਚੈੱਕ ਵਾਲਾ ਟੈਬੀ ਦਾ ਰੱਖਿਆ ਦੁਪੱਟਾ ਤੇ ਮੈਂ ਫਿਨਿਸ਼ਿੰਗ ਨਹੀਂ ਕਰੀ, ਇਸ ਤਰ੍ਹਾਂ ਦੋ ਕਲਰ ਦਾ ਟਾਈ ਡਾਈ ਕਰਿਆ। ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਸੂਟ ਸੋਹਣਾ ਲੱਗਿਆ। ਜੇ ਤੁਸੀਂ ਇਹਨੂੰ ਸਿੰਥੈਟਿਕ ਫੈਬਰਿਕ ਤੇ ਕਰਨਾ ਚਾਹੁੰਦੇ ਹੋ ਤਾਂ ਉਹ ਤੇ ਵੀ ਕਰ ਸਕਦੇ ਹੋ। ਮੈਂ ਇਹਨੂੰ ਕਾਟਨ ਬਰਬਰੀ ਤੇ ਰੱਖਿਆ ਇਸ ਤਰ੍ਹਾਂ ਆਪਾਂ ਨੇ ਆਫ ਵਾਈਟ ਕਰੀਮ the patch ਲਾ ਕੇ। ਲੈ, ਕੀ ਹੋ ਗਿਆ? ਇਹ ਤਾਂ ਅੱਜ ਤਾਂ ਕੁਝ ਵੀ ਨਹੀਂ,
ਆ ਪੱਥਰ ਦਾ ਰਹਿ ਗਿਆ।
ਕੁਕੜੀਆਂ ਵਾਲਾ।
ਹਾਂ।
ਇਹ ਤਾਂ ਅੱਜ ਤਾਂ ਅੱਜ ਤਾਂ ਇਹ ਚ ਆਹ ਨਹੀਂ ਹੈਗੇ ਇੱਥੇ, ਨਹੀਂ ਤਾਂ ਉਹ ਤੱਕ ਹੁੰਦੇ ਨੇ ਕੱਲੇ ਮੱਕੀ ਮੱਕੀ ਵਿੱਚੋਂ ਕੱਢ ਕੇ ਖਾ ਖਾ ਜਾਂਦੇ ਨੇ ਕਬੂਤਰ।
ਇਹਨੂੰ ਪਾ ਇਹਨੂੰ ਇਹਨੂੰ ਇਹਨੂੰ। ਖੜਿਆ ਰੱਖੀ ਸੱਜਣੀ।
ਆਹ ਕੱਟੀ ਦੇ ਲਾਏ ਹੋਏ, ਇਹਨਾਂ ਦਾ ਟੋਕਾ ਹੀ ਕਰ ਲਓ। ਹਾਂ, ਪਹਿਲਾਂ ਮੈਂ ਖਾ ਲਵਾਂ। ਆਹ ਦੇਖ, ਬਾਥਰੂਮ ਖੁੱਲਿਆ ਹੋਵੇ, ਸੁੱਕ ਗਿਆ ਫਰਸ਼ ਹੈ, ਸਾਹ ਆਉਣ ਲੱਗ ਗਿਆ। ਦੇਖਿਆ ਬੱਠਲ ਬਾਲਟੀ ਕਿਵੇਂ ਜਿਵੇਂ ਵਿਆਹ ਵਾਲਾ ਘਰ ਹੁੰਦਾ, ਇੱਕ ਥਾਂ ਇਕੱਠੀਆਂ ਕਰਦੇ ਨੇ। ਆ ਬਾਲਟੀ ਤਾਂ ਉੱਤੇ ਸੀ ਇਹਦੇ ਉੱਪਰ। ਅੱਜ ਹੀ ਆਪਾਂ ਕੱਪੜਾ ਲਾਦਾ, ਅੱਜ ਹੀ ਧੁੱਪ ਕਰੜੀ ਆ ਗਈ ਹੈ, ਖੁੱਲਾ ਜਿਹਾ ਹੋ ਗਿਆ ਇਧਰੋਂ ਜਮੀ ਵੀ ਨਾ ਤੇ ਕੁਛ। ਇਹਦੀ ਕੱਲ ਰੱਸੀ ਕਿਹਨੇ ਖੋਲੀ ਤੀ ਕੱਲ ਉੱਥੇ? ਮੈਨੂੰ ਇਹਦੀ ਰੱਸੀ ਨਹੀਂ ਲੱਭੀ। ਅੱਜ ਹੋਰ ਹੀ ਟੁਕੜਾ ਜਿਹਾ ਫੀਤਾ ਜਿਹਾ ਬੰਨਣਾ ਪੈ ਗਿਆ।
ਤੈਂ ਹੀ ਖੋਲੀ ਤੀ।
ਖੋਲੀ ਤਾਂ ਮਾਈ ਦੀ ਰੱਸੀ, ਪਤਾ ਨਹੀਂ ਕਿੱਧਰ ਭੱਗ ਗਈ ਉਹਦੀ। ਇੱਕ ਬੰਦਾ ਇਹਨਾਂ ਦੀਆਂ ਰੱਸੀਆਂ ਖੋਲਣ ਤੇ ਚਾਹੀਦਾ। ਖੜ ਜਾ, ਗੋਲ ਵੜ ਦੂੰ ਤੇਰਾ ਮੈਂ। ਚੱਕੋ ਜੀ, ਤੁਸੀਂ ਤਾਂ ਜਾਓ ਮਾਮਾ ਧੀਆਂ ਪਹਿਲਾਂ। ਇਹ ਕਿਹੜਾ ਸਿੱਧੀਆਂ ਵਗ ਜਾਣਗੀਆਂ। ਹੈ ਕੋਈ ਲੱਸੀ ਵਾਲੇ ਇਹਨਾਂ ਦਾ ਘਰੇ ਜਾਣਾ। ਚੱਲ ਚਲੋ।
ਆ ਜਾ ਆ ਜਾ ਓਏ।
ਹਾਂ, ਕੋਈ ਨਾ,
ਚੱਲ ਚੱਲ ਉਧਰ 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 ਉਧਰ।
ਜਿਹੜਾ ਘਰੇ ਜਾ ਕੇ ਲੜਨੀ ਆ। ਖੜ ਜਾ। ਦੇਖੀ ਸਾਹਿਬ ਐਂ ਫਿਰਦਾ ਮਗਰ ਮਗਰ, ਜਿਵੇਂ ਮੈਂ ਤਾਂ ਹੀ ਖੋਲਣੀਆਂ ਨੇ ਕਿੱਲੇ ਤੋਂ। ਮੱਖ ਨੇ ਵਾਲੀਆਂ ਸਾਰਤੀਆਂ ਨੇ ਮੈਂ ਸਾਈਕਲ। ਚੱਲ ਬਈ। ਲਓ ਜੀ, ਟਾਈਮ ਵੱਜ ਗਏ ਪੌਣੇ ਸੱਤ। ਭਾਂਡੇ ਮੈਂ ਮਾਂਜ ਤੇ ਹੁਣ ਆਪਾਂ ਮੂੰਗੀ ਮਸਰੀ ਦਾਲ ਧਰਦੇ ਹਾਂ। ਅੱਜ ਸਾਡੇ ਤਾਂ ਜੀ ਅੱਕਿਆ ਪਿਆ ਦਾਲਾਂ ਤੋਂ, ਕੀ ਖਾਈਏ ਕੀ ਛੱਡੀਏ। ਮੌਸਮ ਥੋੜਾ ਜਿਹਾ ਚੇਂਜ ਹੋ ਗਿਆ, ਮੀਂਹ ਪੈ ਕੇ। ਪਹਿਲਾਂ ਗਰਮੀ ਬਹੁਤ ਸੀ, ਦਿਨੇ ਤਾਂ ਹੁੰਦੀ ਹੈ। ਖੋਲਦੀ ਬੋਰੀ ਮੈਂ
ਹਾਂ ਚੱਲ ਓਏ।
ਅੱਠ ਦਿਨਾਂ 'ਚ ਬੋਰੀ ਨਿਬੇੜ ਦਿੰਦੀਆਂ ਨੇ, ਨਾਲੇ ਲੱਗਦੀਆਂ ਨਹੀਂ ਵੀ ਇੰਨਾ ਦਾਣਾ ਖਾਂਦੀਆਂ ਹੋਣਗੀਆਂ। ਮੱਕੀ ਖਵਾ ਖਵਾ ਪੱਕ ਕੇ।
ਚੱਲ ਤੇਰੀ ਮੱਕੀ ਪਈ ਆ ਲੈ।
ਮੱਕੀ ਤਾਂ ਖਾਂਦੀਆਂ ਨਹੀਂ, ਉਹ ਤਾਂ ਕੜ ਕੜ ਧਰੀ ਜਾਂਦੀਆਂ ਨੇ ਅੱਡੋ ਅੱਡ।
ਹੋਰ ਆ ਪੱਕ ਗਏ ਦਾਣੇ, ਪਹਿਲਾਂ ਤਾਂ ਕੱਚੇ ਸੀ, ਚੱਲ ਹੁਣ ਪੱਕ ਗਏ।
ਅੱਜ ਹੁਣ ਹੁਣ ਗਰਮੀ, ਹੁਣ ਮੌਸਮ ਠੀਕ ਹੋ ਗਿਆ, ਹੁਣ ਦੋ ਪੱਖੇ ਚੱਲ ਪਏ। ਆਪ ਹੀ ਚੱਲ ਪਿਆ ਪੱਖਾ ਵੀ ਵੀ ਇਹ ਤਾਂ ਕਾਹਨੂੰ ਇਹ ਨਹੀਂ ਸਮਰਾਉਂਦੇ ਬੇਸ਼ਰਮ ਬੰਦੇ।
ਹਾਂ
ਪੀਲਾ ਪੀਲਾ ਕੱਢਿਆ ਪਿਆ ਢੋਲਾ ਧੋ ਕੇ। ਇਹ ਚ ਪਾਉਣਾ ਦਾਣਾ।
ਚੱਲ ਬੈਠ।
ਲਓ ਵੀ ਹੁਣ ਆਪਾਂ ਲਾ ਦਈਏ ਕੱਪੜੇ ਧੋਣ ਵਾਲੀ ਮਸ਼ੀਨ।
ਇੱਧਰ ਪਾਵਲਾ।
ਇੱਥੋਂ ਅਸੀਂ ਕੱਪੜਾ ਲਾਤਾ, ਬਾਹਲਾ ਗੁੰਮ ਜਿਹਾ ਹੋਇਆ ਰਹਿੰਦਾ ਸੀ, ਹੁਣ ਧੁੱਪ ਘਟ ਗਈ। ਆ ਪਿੰਦਰ ਦੇ ਸਕਿਨ ਸਕੁਨ ਟੈਟਾਂ ਤੜਕੇ ਸਕੂਲ ਜਾਊਗਾ ਫਿਰ। ਹੋਰ ਕੱਪੜੇ ਕਿਹੜੇ ਨੇ ਕੱਢ ਲਈਏ ਇੱਧਰੋਂ। ਮੈਨੂੰ ਤਾਂ ਲੱਗਦਾ ਇੱਧਰ ਤਾਂ ਹੋਣੀ ਨਹੀਂ ਬਾਥਰੂਮ 'ਚ ਤਾਂ ਨਾ, ਮੈਂ ਉੱਧਰੋਂ ਲਿਆਵਾਂ ਇਕੱਠੇ ਕਰਕੇ ਨਾ। ਆਹ ਲੋਅਰ ਜੀ ਕਿਵੇਂ ਟੰਗੀ ਪਈ ਆ ਉਰੇ, ਦੋ ਦਿਨ ਹੋ ਗਏ ਆ। ਮੇਰਾ ਪਿੰਕ ਸੂਟ ਤਾਂ ਉਹਦੇ ਨਾਲ ਧੋਵਾਂਗੇ। ਪ੍ਰੀਤੀ ਨੂੰ ਭੇਜਦੀ ਆ ਕਿਹੜੇ ਕੱਪੜੇ ਨੂੰ।
ਦੇਖੀ, ਆਪਦੇ ਵਾਲੇ ਕੱਖ ਨਹੀਂ ਖਾਂਦੀ ਇਹ, ਇੱਧਰ ਦੂਜੀ ਤੇ ਖਾਂਦੀ ਆ।
ਕਿਉਂ ਕਿਉਂ ਖਾਵੇ ਆਪਦੇ ਵਾਲੇ, ਜਦ ਆਪਾਂ ਜਵਾਕਾਂ ਵਾਂਗੂ ਇੱਕ ਦੂਜੀ ਦੇ ਖੋਹ ਕੇ ਖਾਣੇ ਨੇ।
ਮੈਂ ਦਾਣਾ ਵੱਧਦਾ ਲੈ।
ਹਾਂ, ਰਾਤ ਨੂੰ ਸਾ ਖੁੱਲ ਕੇ ਮਨੀ ਪਲਾਂਟ ਦੇ ਪੱਤਿਆਂ ਨਾਲ ਰੱਜਦੀਆਂ ਨੇ। ਆਰਾਮਣਾ ਇਹ ਨਾ ਹੋਣ ਦੇਣ ਉਹਨੂੰ।
ਐ ਜਿਹੜਾ ਕਾਇਆ ਨਹੀਂ ਖਾਂਦੀ ਐ ਹੁਣ ਵਧੀਆ ਹੋ ਗਿਆ।
ਹੋਰ ਓ ਦੇਖ ਲੈਣੀ ਮੈਂ ਖੜ ਜਾ। ਆ ਦੇਖੋ ਜੀ, ਸਾਡਾ ਮਨੀ ਪਲਾਂਟ ਖਾ ਗਈ।
ਖਾਲਾ ਇੱਧਰ ਖਾਲਾ।
ਐਡਾ ਵੱਡਾ ਹੋ ਗਿਆ ਤੀ, ਮਸਾਂ ਜਿਹੀਆਂ ਤਣੇ ਆਹ ਬਦਲਣ ਲਾਏ ਤੇ ਤਣੇ ਜੇ ਬਾਹਰੇ ਧਰ ਕੇ। ਮੈਂ ਤਾਂ ਐ ਸਮਝ ਨਹੀਂ ਆਉਂਦੀ, ਮੈਨੂੰ ਤਾਂ ਐਂ ਦੀ ਵੀ ਲੀਰੋ ਲੀਰ ਕਰੇ ਹੀ ਹੂੰ ਮੱਛਰਦਾਨੀ ਨੂੰ।
ਹੈ।
ਮੈਂ ਤਾਂ ਐਂ ਦੀ ਜਦੋਂ ਪਿੰਦਰ ਕਹਿੰਦਾ ਝੋਟੀ ਖੁੱਲੀ ਫਿਰਦੀ ਐ, ਮੈਂ ਕਿਹਾ ਲੈ ਵੀ ਮੱਛਰਦਾਨੀ ਤਾਂ ਕਰਤੀ ਲੀਰੋ ਲੀਰ।
ਹੂੰ। ਆ ਢੋਲ ਚ ਤੜਕੇ ਪਾ ਦਾਂਗੇ।
ਗਰਮ ਤਾਂ ਨਹੀਂ ਜਾਣਾ?
ਹੈ।
ਗਰਮ ਤਾਂ ਨਹੀਂ?
ਨਾ ਹੈਗਾ।
ਫੇਰ ਤੜਕੇ ਪਾ ਦੀ, ਠੰਡਾ ਹੋ ਜਾਂਦਾ।
ਤੇ ਆਪ ਤੜਕੇ ਪਾ ਦਾਂਗੇ, ਬੰਨ ਦਿੰਦੇ ਆ, ਖੁੱਲਣ ਦਾ ਪਤਾ ਹੀ ਨਹੀਂ ਉਹਨਾਂ ਦਾ।
ਦੇਖੀ, ਅਸੀਂ ਤਾਂ ਜਦੋਂ ਬੰਨਣ ਆਏ, ਮੈਂ ਤੇ ਪਿੰਦਰ ਇੱਥੋਂ ਦੀ ਮੱਛਰਦਾਨੀ ਦੇ ਨੀਚੇ ਕੋਡੇ ਹੋ ਕੇ ਬੜਿਆ ਕਰੀਏ, ਇਹ ਪਤਾ ਨਹੀਂ ਕਿਵੇਂ ਨਿਕਲ ਗਈ ਥੱਲੋਂ ਦੀ।
ਹਾਂ। ਨਿਕਲੀ ਕਿੱਥੋਂ ਦੀ?
ਇੱਧਰ ਦੀ ਆ ਤੇਰੀਆਂ ਗਿੱਟੀਆਂ ਕੋਲ ਦੀ ਇੱਕ ਗਿੱਟੀ ਪੱਟੀ ਹੋਈ ਦੀ ਇੱਥੋਂ ਦੀ।
ਅਸਾਂ ਐ ਲੰਘ ਗਈ।
ਇੱਥੋਂ ਜਿਹੜਾ ਪੱਠਲ ਕੱਖਾਂ ਦਾ ਪਿਆ ਦੀ ਖਾ ਕੇ ਇਹ ਆਏ ਨੂੰ ਹੋ ਗਈ ਇੱਧਰ ਨੂੰ।
ਐਂ ਹੋ ਗਈ।
ਇੱਧਰੋਂ ਜਦੋਂ ਆਏ ਨੂੰ ਗਈ ਤਾਂ ਉਹ ਗਿੱਟੀ ਪੱਟ ਕੇ ਥੱਲੋਂ ਦੀ ਨਿਕਲ ਗਈ। ਫਿਰ ਅਸੀਂ ਐਂ ਬਾੜਤੀ ਵਿੱਚ।
ਡੇਗਦਾ ਮੱਛਰਦਾਨੀ।
ਦੇਖਦੇ ਹੁਣ ਹੋਰ ਕੀ ਹੈ, ਹੁਣ ਮੱਛਰ ਤਾਂ ਹੈ ਹੀ ਨਹੀਂ।
ਨਾ ਡੇਗ ਦਿੰਦੇ ਆ, ਮੱਖੀਆਂ ਜਿਹੀਆਂ, ਮੱਖੀਆਂ
ਨਾ ਐਂ ਦਾ ਐਂ ਤਾਂ ਡੇਗਦੇ ਵੀ ਧੂੰਆਂ ਦਾ ਕਰਨ ਨੂੰ ਰਹਿਣ ਦੋ। ਹਾਏ ਹਾਏ, ਹੱਡ ਹੱਡ ਦੁਖੀ ਜਾਂਦਾ, ਥੱਕ ਜਾਂਦੇ। ਡੈਡੀ ਦਾ ਫੋਨ ਆ ਰਿਹਾ, ਮੱਛਰਦਾਨੀ ਸਿੱਟ। ਪਤਾ ਨਹੀਂ, ਅਸੀਂ ਨੀ ਦੇਖਿਆ, ਉਧਰ ਚਾਰਜ ਤੇ ਲੱਗਿਆ ਹੋਇਆ ਸੀ। ਨਾ ਹੀ ਪਿਆ ਟੁੰਨ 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 ਕਰੀ ਜਾਂਦਾ।
ਕੱਪੜੇ ਦਾ ਨਾ ਹੋਵੇ, ਉਹ ਐਦਾਂ ਦੇ ਬੰਦੇ ਦੇ ਕਿੱਧਰਲੇ ਪਾਸੇ ਆ।
ਜਿੱਧਰ ਧਰਿਆ ਹੋਇਆ ਆ ਕੇ ਉਧਰ ਹੀ ਹੈ। ਲਓ ਜੀ, ਕੈਂਪਰ ਚ ਪਾ ਲਈਏ ਬਰਫ, ਪਰ ਅੱਜ ਤਾਂ ਅੱਧਾ ਕੈਂਪਰ ਪਿਆ। ਸਾਰੀ ਗਰਮੀ ਕੱਢਤੀ, ਆਪਣਾ ਨਵਾਂ ਕੈਂਪਰ ਨਹੀਂ ਆਇਆ।
ਮਰੀਜ਼ ਦਾ ਹੁਣ ਇੱਧਰ ਲੱਗ ਗਿਆ, ਉਹ ਲਾਉਣ ਉਹ ਲੱਗ ਰਿਹਾ ਬਰੀਕ।
ਫੋਨ ਤਾਂ ਇੱਧਰ ਵੱਜ ਰਿਹਾ, ਉਹ ਮੇਰਾ ਚਾਰਜ ਤੇ। ਲਓ ਜੀ, ਇੱਧਰ ਆਪਣੇ ਕੁਛ ਕੁ ਪਾਰਸਲ, ਅੱਜ ਦੋ ਤਿੰਨ ਪਾਰਸਲ ਹੀ ਗਏ ਨੇ, ਵੱਡੇ ਪਾਰਸਲ ਗਏ ਨੇ ਦਸ ਦਸ ਸੂਟਾਂ ਵਾਲੇ। ਬਾਕੀ ਆਪਣੇ ਆ ਸਾਰੇ ਰਹਿੰਦੇ ਨੇ ਹਜੇ, ਇੱਧਰਲੇ ਪਾਰਸਲ ਰਹਿੰਦੇ ਨੇ, ਇੱਥੋਂ ਵੀ ਕਾਫੀ ਕੱਢਣ ਵਾਲੇ ਨੇ। ਹੁਣ ਆਪਾਂ ਰਾਤ ਨੂੰ ਲਾਵਾਂਗੇ ਤੇ ਟਾਈਮ ਕੰਮ ਨਿਬੇੜਦੀ ਹੁਣ ਮੈਂ ਥੱਕੀ ਪਈ ਆ, ਮੈਂ ਤਾਂ ਅੱਖਾਂ ਮੀਚੀ ਜਾਂਦੀਆਂ ਨੇ, ਕਿਉਂ ਸਾਰਾ ਦਿਨ ਮੈਨੂੰ ਬਾਜ਼ਾਰ 'ਚ ਹੋ ਗਿਆ ਫਿਰਦੀ ਨੂੰ। ਇੱਧਰੋਂ ਇੱਧਰ ਬਹੁਤ ਕੰਮ ਉਲਝਿਆ ਪਿਆ ਤੀ, ਮਸਾਂ ਸੈਟਿੰਗ ਕਰੀ ਹੈ। ਹੁਣ ਇਹ ਮੇਰੇ ਜਿਹੜੇ ਪਾਰਸਲ ਵਾਲੇ ਨੇ, ਮੈਂ ਸਬਜ਼ੀ ਰੱਖਦਾ, ਆਟਾ ਗੁੰਨਦਾ, ਇਹਨਾਂ ਨੂੰ ਕੱਢਦੀ ਹਾਂ ਬਾਹਰੇ, ਸ਼ਾਮ ਨੂੰ ਫਿਰ ਰਾਤ ਨੂੰ ਇਹੋ ਕਰਾਵਾਂਗੇ ਪੈਕਿੰਗ। ਇੱਧਰ ਆਪਣੇ ਕੋਲੇ ਆ ਗਿਆ ਜੀ ਸਟਾਕ ਜਿਹੜਾ ਨਿਊ ਹਜੇ ਖੋਲ੍ਹਿਆ ਨਹੀਂ ਹੈਗਾ। ਇਹ ਕਲਾਸ ਸਿਲਕ ਦੇ ਵਿੱਚ ਪ੍ਰਿੰਟਡ ਸੂਟ ਆ ਗਏ। ਇਹ ਆਪਾਂ ਸ਼ਾਮ ਨੂੰ ਲਾਈਵ ਹੋਵਾਂਗੇ ਜੀ ਸਵਾ ਨੌ ਵਜੇ, ਮੈਂ ਉਹਦੇ ਵਿੱਚ ਸੂਟ ਦਿਖਾਉਂਗੀ ਮੇਰੀਆਂ ਭੈਣਾਂ। ਉਹ ਤੋਂ ਫਾਸਟ ਛੇਤੀ ਛੇਤੀ ਬੁੱਕ ਕਰ ਲਿਓ ਜੀ, ਵੀਡੀਓ 'ਚ ਮੈਂ ਫੇਰ ਪਾਉਂਗੀ। ਕਿਉਂ ਫਿਰ ਪਤਾ ਬਾਹਲੇ ਕਲਰ ਹੁਣ ਜਿਵੇਂ ਹੁਣੀ ਆਇਆ ਸ਼ਾਮ ਨੂੰ ਸਾਡੇ ਕੋਲੋਂ ਅੱਜ, ਤਾਂ ਉਹ ਬੁੱਕ ਹੋ ਜਾਊਗਾ ਜੀ, ਨਹੀਂ ਫੇਰ ਨਹੀਂ ਬੁੱਕ ਹੋਣੇ ਜੀ, ਫੇਰ ਮਿਲਣੇ ਨਹੀਂ ਹੈਗੇ, ਹੈ ਨਾ। ਅਤੇ ਇੱਕ ਇਹ ਵਾਲਾ ਪ੍ਰਿੰਟ ਆਪਣੇ ਕੋਲ ਆ ਗਿਆ ਜੀ। ਇਹ ਆਪਣੇ ਕੋਲੇ ਪੱਚੀ ਮੀਟਰ ਦਾ ਥਾਨ ਹੈ। ਮੇਰੀਆਂ ਭੈਣਾਂ ਨੂੰ ਜਲਦੀ ਜਲਦੀ ਬੁੱਕ ਕਰ ਲਓ ਜੀ। ਇਹਦਾ ਪ੍ਰਾਈਜ਼ ਰਹੂਗਾ ਮੈਚਿੰਗ ਕਰੇਪ ਦੀ ਸਲਵਾਰ ਨਾਲ ਬਾਈ ਸੌ ਰੁਪਏ ਜੀ, ਆਲ ਓਵਰ ਇਹਦਾ ਛੱਬੀ ਸੌ। ਸ਼ਿਪਿੰਗ ਚਾਰਜਸ ਇਹਨਾਂ ਦੀ ਅਲੱਗ ਤੋਂ ਰਹੂਗੀ ਜੀ, ਵਿੱਚ ਨਹੀਂ ਹੋਏਗੀ। ਕਿਉਂ ਇਹ ਥੋੜ੍ਹੀ ਜਿਹੀ ਪਿਓਰ ਵਾਲੀ ਫੈਬਰਿਕ ਹੈ, ਫਿਰ ਇਹ ਜੇ ਅਸੀਂ ਪ੍ਰਾਈਜ਼ ਵੱਧ ਜੇ ਵੱਧ ਹੀ ਲਾਉਂਦੇ ਫਿਰ ਜ਼ਿਆਦਾ ਮਹਿੰਗਾ ਮੰਨਦੀਆਂ ਨੇ ਭੈਣਾਂ। ਜੇ ਘਰ ਤੋਂ ਲਿਜਾਉਂਗੇ ਤਾਂ ਤੁਹਾਨੂੰ ਬਾਈ ਸੌ ਦਾ ਪੈ ਜਾਊਗਾ, ਤਾਂ ਤੁਹਾਡੇ ਅੱਸੀ ਰੁਪਏ ਪਾਰਸਲ ਦੇ ਬਚ ਜਾਣਗੇ ਜੀ। ਲਓ ਜੀ, ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਅੱਜ ਨੌ ਵੱਜ ਕੇ ਪੰਦਰਾਂ ਮਿੰਟਾਂ ਤੇ ਆਪਾਂ ਲਾਈਵ ਹੋਣਾ। ਲਾਈਵ ਮੈਂ ਹੋਊਂਗੀ ਜੀ ਆਰ ਕੇ ਬੁਟੀਕ ਚੈਨਲ ਤੇ, ਬਲੌਗ ਵਾਲੇ ਤੇ ਨਹੀਂ ਹੋਊਂਗੀ। ਉੱਥੋਂ ਤੁਸੀਂ ਸੂਟਾਂ ਦੇ ਜਲਦੀ ਜਲਦੀ ਫਾਸਟ ਆਰਡਰ ਰੱਖਿਓ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।